ਮੁਲਾਜ਼ਮਾਂ ਦੀਆਂ ਤਨਖਾਹਾਂ ਹੋਰ ਵਧਣ ਦਾ ਜੁਗਾੜ ਬਣ ਗਿਆ। ਖਾਸ ਕਰਕੇ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਨੂੰ ਹੁਣ ਦੋ ਫੀਸਦ ਹੋਰ ਡੀਏ ਮਿਲੇਗਾ। ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਜਿਹਦੇ ਤਹਿਤ ਇਹ ਗੱਲ ਕਹੀ ਗਈ ਹੈ ਵੀ ਯੂਟੀ ਚੰਡੀਗੜ੍ਹ ਦੇ ਹਜ਼ਾਰਾਂ ਮੁਲਾਜ਼ਮਾਂ ਨੂੰ ਕੇਂਦਰੀ ਪੈਟਰਨ ਤੇ ਹੁਣ ਦੋ ਫੀਸਦ ਵੱਧ ਡੀਏ ਦੀ ਕਿਸ਼ਤ ਮਿਲੇਗੀ। ਭਾਵ ਹੁਣ ਯੂਟੀ ਦੇ ਮੁਲਾਜ਼ਮਾਂ ਨੂੰ ਤਰਵੰਜਾ ਫੀਸਦ ਦੀ ਥਾਂ ਤੇ ਪਚਵੰਜਾ ਫੀਸਦ ਡੀਏ ਮਿਲੇਗਾ। ਔਰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੇ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਵੀ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਭਾਰਤ ਸਰਕਾਰ ਨੇ ਜਿਹੜਾ ਦੋ ਫੀਸਦ ਡੀਏ ਦੇਣ ਦਾ ਐਲਾਨ ਕੀਤਾ, ਉਹਦੇ ਪੈਟਰਨ ਤੇ ਜਿਹੜੇ ਯੂਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਵਾਧੂ ਦੋ ਫੀਸਦ ਡੀਏ ਮਿਲੇਗਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਕੀ ਬਣੇਗਾ। ਵੱਡੀ ਗੱਲ ਹੈ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਫਿਲਹਾਲ ਕੇਵਲ ਬਿਆਲੀ ਫੀਸਦ ਡੀਏ ਮਿਲ ਰਿਹਾ, ਔਰ ਪਹਿਲੋਂ ਪੰਜਾਬ ਦੇ ਮੁਲਾਜ਼ਮ ਇਹ ਡਿਮਾਂਡ ਕਰਦੇ ਸੀ ਵੀ ਕੇਂਦਰੀ ਪੈਟਰਨ ਤੇ ਉਹਨਾਂ ਨੂੰ ਵੀ ਬੈਲੈਂਸ ਜਿਹੜਾ ਗਿਆਰਾਂ ਫੀਸਦ ਡੀਏ ਦੇ ਕੇ ਟੋਟਲ ਤਰਵੰਜਾ ਫੀਸਦ ਡੀਏ ਦਿੱਤਾ ਜਾਵੇ, ਪਰ ਹੁਣ ਉਹਨਾਂ ਨੂੰ ਇਹ ਕਹਿਣਾ ਪਏਗਾ ਵੀ ਉਹਨਾਂ ਨੂੰ ਤੇਰਾਂ ਫੀਸਦ ਪੈਂਡਿੰਗ ਜਿਹੜਾ ਡੀਏ ਉਹ ਦਿੱਤਾ ਜਾਵੇ ਤਾਂ ਜੋ ਉਹ ਪਚਵੰਜਾ ਫੀਸਦ ਡੀਏ ਲੈਣ ਦੇ ਸਮਰੱਥ ਹੋ ਸਕਣ। ਬੜੀ ਵੱਡੀ ਗੱਲ ਹੈ। ਇੱਕ ਸਮਾਂ ਸੀ ਜਦੋਂ ਯੂਟੀ ਚੰਡੀਗੜ੍ਹ ਦੇ ਮੁਲਾਜ਼ਮ ਇਹ ਸੰਘਰਸ਼ ਕਰਦੇ ਸੀ, ਰੈਲੀਆਂ ਕਰਦੇ ਸੀ, ਹੜਤਾਲਾਂ ਕਰਦੇ ਸੀ, ਇੱਥੋਂ ਤੱਕ ਵੀ ਮੁਲਾਜ਼ਮ ਲੀਡਰਾਂ ਨੇ ਮਰਨ ਵਰਤ ਰੱਖ ਕੇ ਮੰਗ ਕੀਤੀ ਸੀ ਵੀ ਉਹਨਾਂ ਨੂੰ ਪੰਜਾਬ ਦੇ ਸਕੇਲ ਦਿੱਤੇ ਜਾਣ। ਪਰ ਅੱਜ ਸਿਚੁਏਸ਼ਨ ਇੱਥੇ ਖੜੀ ਹੈ ਵੀ ਜਿਹੜੇ ਯੂਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਪੰਜਾਬ ਦੇ ਮੁਲਾਜ਼ਮਾਂ ਤੋਂ ਤੇਰਾਂ ਫੀਸਦ ਵੱਧ ਡੀਏ ਮਿਲ ਰਿਹਾ। ਮੁਲਾਜ਼ਮਾਂ ਦੀਆਂ ਤਨਖਾਹਾਂ ਹੋਰ ਵਧਣ ਦਾ ਜੁਗਾੜ ਬਣ ਗਿਆ। ਖਾਸ ਕਰਕੇ ਯੂਟੀ ਚੰਡੀਗੜ੍ਹ ਪ੍ਰਸ਼ਾਸਨ ਦੇ ਮੁਲਾਜ਼ਮਾਂ ਨੂੰ ਹੁਣ ਦੋ ਫੀਸਦ ਹੋਰ ਡੀਏ ਮਿਲੇਗਾ। ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ, ਜਿਹਦੇ ਤਹਿਤ ਇਹ ਗੱਲ ਕਹੀ ਗਈ ਹੈ ਵੀ ਯੂਟੀ ਚੰਡੀਗੜ੍ਹ ਦੇ ਹਜ਼ਾਰਾਂ ਮੁਲਾਜ਼ਮਾਂ ਨੂੰ ਕੇਂਦਰੀ ਪੈਟਰਨ ਤੇ ਹੁਣ ਦੋ ਫੀਸਦ ਵੱਧ ਡੀਏ ਦੀ ਕਿਸ਼ਤ ਮਿਲੇਗੀ। ਭਾਵ ਹੁਣ ਯੂਟੀ ਦੇ ਮੁਲਾਜ਼ਮਾਂ ਨੂੰ ਤਰਵੰਜਾ ਫੀਸਦ ਦੀ ਥਾਂ ਤੇ ਪਚਵੰਜਾ ਫੀਸਦ ਡੀਏ ਮਿਲੇਗਾ। ਔਰ ਜਿਹੜੀ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਚੰਡੀਗੜ੍ਹ ਪ੍ਰਸ਼ਾਸਨ ਨੇ, ਉਹਦੇ ਵਿੱਚ ਜ਼ਿਕਰ ਕੀਤਾ ਗਿਆ ਵੀ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਭਾਰਤ ਸਰਕਾਰ ਨੇ ਜਿਹੜਾ ਦੋ ਫੀਸਦ ਡੀਏ ਦੇਣ ਦਾ ਐਲਾਨ ਕੀਤਾ, ਉਹਦੇ ਪੈਟਰਨ ਤੇ ਜਿਹੜੇ ਯੂਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਵਾਧੂ ਦੋ ਫੀਸਦ ਡੀਏ ਮਿਲੇਗਾ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਪੰਜਾਬ ਦੇ ਮੁਲਾਜ਼ਮਾਂ ਦਾ ਕੀ ਬਣੇਗਾ।
ਵੱਡੀ ਗੱਲ ਹੈ ਵੀ ਪੰਜਾਬ ਦੇ ਮੁਲਾਜ਼ਮਾਂ ਨੂੰ ਫਿਲਹਾਲ ਕੇਵਲ ਬਿਆਲੀ ਫੀਸਦ ਡੀ ਏ ਮਿਲ ਰਿਹਾ, ਔਰ ਪਹਿਲੋਂ ਪੰਜਾਬ ਦੇ ਮੁਲਾਜ਼ਮ ਇਹ ਡਿਮਾਂਡ ਕਰਦੇ ਸੀ ਵੀ ਕੇਂਦਰੀ ਪੈਟਰਨ ਤੇ ਉਹਨਾਂ ਨੂੰ ਵੀ ਬੈਲੈਂਸ ਜਿਹੜਾ ਗਿਆਰਾਂ ਫੀਸਦ ਡੀ ਏ ਦੇ ਕੇ ਟੋਟਲ ਤਰਵੰਜਾ ਫੀਸਦ ਡੀ ਏ ਦਿੱਤਾ ਜਾਵੇ, ਪਰ ਹੁਣ ਉਹਨਾਂ ਨੂੰ ਇਹ ਕਹਿਣਾ ਪਏਗਾ ਵੀ ਉਹਨਾਂ ਨੂੰ ਤੇਰਾਂ ਫੀਸਦ ਪੈਂਡਿੰਗ ਜਿਹੜਾ ਡੀ ਏ ਉਹ ਦਿੱਤਾ ਜਾਵੇ ਤਾਂ ਜੋ ਉਹ ਪਚਵੰਜਾ ਫੀਸਦ ਡੀ ਏ ਲੈਣ ਦੇ ਸਮਰੱਥ ਹੋ ਸਕਣ। ਬੜੀ ਵੱਡੀ ਗੱਲ ਹੈ। ਇੱਕ ਸਮਾਂ ਸੀ ਜਦੋਂ ਯੂਟੀ ਚੰਡੀਗੜ੍ਹ ਦੇ ਮੁਲਾਜ਼ਮ ਇਹ ਸੰਘਰਸ਼ ਕਰਦੇ ਸੀ, ਰੈਲੀਆਂ ਕਰਦੇ ਸੀ, ਹੜਤਾਲਾਂ ਕਰਦੇ ਸੀ, ਇੱਥੋਂ ਤੱਕ ਵੀ ਮੁਲਾਜ਼ਮ ਲੀਡਰਾਂ ਨੇ ਮਰਨ ਵਰਤ ਰੱਖ ਕੇ ਮੰਗ ਕੀਤੀ ਸੀ ਵੀ ਉਹਨਾਂ ਨੂੰ ਪੰਜਾਬ ਦੇ ਸਕੇਲ ਦਿੱਤੇ ਜਾਣ। ਪਰ ਅੱਜ ਸਿਚੁਏਸ਼ਨ ਇੱਥੇ ਖੜੀ ਹੈ ਵੀ ਜਿਹੜੇ ਯੂਟੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਪੰਜਾਬ ਦੇ ਮੁਲਾਜ਼ਮਾਂ ਤੋਂ ਤੇਰਾਂ ਫੀਸਦ ਵੱਧ ਡੀ ਏ ਮਿਲ ਰਿਹਾ।